ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। punjab sarkar ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਜਿਹੜੇ ਪੁਰਾਣੇ ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਉਹਨਾਂ ਇੱਕ ਸੌ ਚੁਰੰਜਾ ਬਲਾਕਾਂ ਦੀ ਰੀਸਟਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ। ਸੋ ਹੁਣ ਨਵੇਂ ਇੱਕ ਸੌ ਚੁਰੰਜਾ ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ, ਤੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਪਾਉਣਗੇ ਔਰ ਪੰਚ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਨੇਗੇ ਉਹ ਮਿਲ ਗਏ। ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿਸੇ ਨੂੰ ਵੀਹ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਪੱਚੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਚਾਲੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅੱਛੀ ਐਫੀਸ਼ੀਐਂਸੀ ਜਿਹੜੀ ਆ ਉਹ ਡਿਪਾਰਟਮੈਂਟ 'ਚ ਆਊਗੀ। ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ, ਪੁਆਇੰਟ ਚੌਵੀ ਕਰੋੜ ਰੁਪਇਆ ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ। ਇਹ ਇੱਕ ਐਕਸ਼ਨ ਕੈਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ ਇੱਕ ਸੌ ਤਿੰਨ ਕਰੋੜ ਦਾ, ਮਾਨਸਾ ਕੈਨਾਲ ਡਿਵੀਜ਼ਨ ਦਾ ਜਵਾਹਰਕੇ ਦਾ ਬਿੱਲ ਹੈਗਾ ਨੌ ਪੁਆਇੰਟ ਨੌ ਪੁਆਇੰਟ ਥਰਟੀ ਟੂ ਦਾ। ਇਹ ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ ਦੇ ਬਿੱਲ ਜਿਹੜੇ ਨੇਗੇ ਅੱਜ ਅਸੀਂ ਉਹ ਹਰਿਆਣਾ ਸਟੇਟ ਨੂੰ ਭੇਜੇ ਨੇਗੇ। ਇੱਥੋਂ ਪਤਾ ਲੱਗਦਾ ਗਾ ਕਿ ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ। ਇੱਕ ਕੈਬਨਿਟ ਦੀ ਮੀਟਿੰਗ ਮਾਨਯੋਗ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹੋਈ, ਜਿਹਦੇ ਅੰਦਰ ਕਾਫੀ ਲੰਬੇ ਅਰਸੇ ਤੋਂ ਪੈਂਡਿੰਗ ਪਏ ਇਸ ਬਹੁਤ ਵੱਡੇ ਮਸਲੇ ਦਾ ਹੱਲ ਕੀਤਾ ਗਿਆ। ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਅੰਦਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਅੰਦਰ ਜਿਹੜੇ ਬਲਾਕਾਂ ਦਾ ਪੁਨਰਗਠਨ ਸੀਗਾ, ਬਲਾਕਾਂ ਦੇ ਪੁਨਰਗਠਨ ਦੀ ਜਿਹੜੀ ਆ ਉਹਨੂੰ ਤਰਕਸੰਗਤ ਬਣਾਇਆ ਗਿਆ, ਉਹਦੇ ਅੰਦਰ ਸੋਧਾਂ ਕੀਤੀਆਂ ਗਈਆਂ, ਕਿਉਂਕਿ ਬਹੁਤ ਸਾਰੇ ਵਿਲੇਜ ਜਿਹੜੇ ਸੀਗੇ ਉਹ ਸ਼ਹਿਰ ਮੰਨ ਲਓ ਸੰਗਰੂਰ ਦੇ ਨਾਲ ਸੀ, ਪਰ ਲੇਕਿਨ ਬਲਾਕ ਉਹਨਾਂ ਦਾ ਸੰਗਰੂਰ ਸੁਨਾਮ ਪੈਂਦਾ ਸੀਗਾ। ਜਿਸ ਤਰ੍ਹਾਂ ਮੇਰੇ ਹਲਕੇ ਦੇ ਕੁਝ ਪਿੰਡ ਜਿਹੜੇ ਉਹ ਦਿੜਵੇ ਦੇ ਨਾਲ ਸੀਗੇ, ਪਰ ਲੇਕਿਨ ਬਲਾਕ ਉਹਨਾਂ ਨੂੰ ਲਹਿਰਾ ਪੈਂਦਾ ਸੀਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪ੍ਰਸ਼ਾਸਨ ਚਲਾਉਣ ਦੇ ਅੰਦਰ ਸਰਕਾਰ ਨੂੰ ਆ ਰਹੀਆਂ ਸੀਗੀਆਂ ਔਰ ਐਫੀਸ਼ੀਐਂਸੀ ਜਿਹੜੀ ਪ੍ਰਸ਼ਾਸਨ ਦੀ ਐਫੀਸ਼ੀਐਂਸੀ ਹੁੰਦੀ ਆ ਉਹ ਮੈਂ ਸਮਝਦਾ ਅੱਛੇ ਤਰੀਕੇ ਦੇ ਨਾਲ ਕੰਮ ਨਹੀਂ ਕਰ ਪਾਉਂਦੇ ਸੀ ਔਰ ਪਲਾਨਿੰਗ ਜਿਹੜੀ ਆ ਉਹ ਅੱਛੇ ਤਰੀਕੇ ਨਹੀਂ ਨਾਲ ਨਹੀਂ ਹੋ ਹੋ ਪਾਉਂਦੀ ਸੀ ਔਰ ਐਗਜ਼ੀਕਿਊਸ਼ਨ ਜਿਹੜੀ ਆ ਉਹਦੀ ਇਫੈਕਟਿਵਨੈਸ ਜਿਹੜੀ ਪ੍ਰਭਾਵਿਤ ਹੁੰਦੀ ਸੀਗੀ। ਸੋ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਇਹ ਵੱਡਾ ਬਦਲਾਵ ਕੀਤਾ ਗਿਆ ਔਰ ਪੰਜਾਬ ਦੇ ਅੰਦਰ ਜਿਹੜੇ ਕੋਈ ਬਲਾਕ ਵਧਾਇਆ ਨਹੀਂ ਗਿਆ, ਕੋਈ ਨਵੇਂ ਬਲਾਕ ਦੀ ਕ੍ਰੀਏਸ਼ਨ ਨਹੀਂ ਕੀਤੀ ਗਈ, ਕੋਈ ਨਵਾਂ ਬਲਾਕ ਨਹੀਂ ਬਣਾਇਆ ਗਿਆ, ਬਲਕਿ ਜਿਹੜੇ ਪੁਰਾਣੇ ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਇੱਕ ਸੌ ਚੁਰੰਜਾ ਬਲਾਕ ਨੇ ਪੰਜਾਬ ਦੇ, ਉਹਨਾਂ ਇੱਕ ਸੌ ਚੁਰੰਜਾ ਬਲਾਕਾਂ ਦੀ ਰੀਸਟਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ। ਸੋ ਹੁਣ ਨਵੇਂ ਇੱਕ ਸੌ ਚੁਰੰਜਾ ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ, ਤੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅੱਛੇ ਤਰੀਕੇ ਨਾਲ ਕਰ ਪਾਉਣਗੇ, ਆਪਦੀਆਂ ਪਲਾਨਿੰਗ ਅੱਛੇ ਤਰੀਕੇ ਨਾਲ ਕਰ ਪਾਉਣਗੇ ਔਰ ਪੰਚ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਨੇਗੇ ਉਹ ਮਿਲ ਗਏ। ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿਸੇ ਨੂੰ ਵੀਹ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਪੱਚੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, ਚਾਲੀ ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅੱਛੀ ਐਫੀਸ਼ੀਐਂਸੀ ਜਿਹੜੀ ਆ ਉਹ ਡਿਪਾਰਟਮੈਂਟ ਚ ਆਊਗੀ। ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ। ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਹਟ ਕੇ, ਅੱਜ ਕੈਬਨਿਟ ਤੋਂ ਹਟ ਕੇ ਇੱਕ ਵੱਡਾ ਇੰਪੋਰਟੈਂਟ ਮੁੱਦਾ ਹੈਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ, ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ, ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ, ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ, ਦੋ ਮੇਰੇ ਕੋਲ ਹਜੇ ਤੱਕ ਪਹੁੰਚੇ ਨੇਗੇ। ਇੱਕ ਸੌ ਤੇਰਾਂ ਕਰੋੜ ਰੁਪਇਆ ਜਿਹੜਾ ਇੱਕ ਸੌ ਤੇਰਾਂ ਕਰੋੜ ਰੁਪਇਆ ਜਿਹੜੀ ਲਾਇਬਿਲਿਟੀ ਬਣਦੀ ਹੈ ਹਰਿਆਣੇ ਦੀ, ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ। ਇਹ ਇੱਕ ਐਕਸ਼ਨ ਕੈਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ ਇੱਕ ਸੌ ਤਿੰਨ ਕਰੋੜ ਦਾ, ਮਾਨਸਾ ਕੈਨਾਲ ਡਿਵੀਜ਼ਨ ਦਾ ਜਵਾਰਕੇ ਦਾ ਬਿੱਲ ਹੈਗਾ ਨੌ ਪੁਆਇੰਟ ਨੌ ਪੁਆਇੰਟ ਥਰਟੀ ਟੂ ਦਾ। ਇਹ ਇੱਕ ਸੌ ਤੇਰਾਂ ਪੁਆਇੰਟ ਚੌਵੀ ਕਰੋੜ ਰੁਪਇਆ ਦੇ ਬਿੱਲ ਜਿਹੜੇ ਨੇਗੇ ਅੱਜ ਅਸੀਂ ਉਹ ਹਰਿਆਣਾ ਸਟੇਟ ਨੂੰ ਭੇਜੇ ਨੇਗੇ। ਇੱਥੋਂ ਪਤਾ ਲੱਗਦਾ ਹੈਗਾ ਕਿ ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਦੂਜੇ ਸਟੇਟਾਂ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਲਗਾਤਾਰ ਉਹ ਸਾਡਾ ਵਾਧੂ ਪਾਣੀ ਵੀ ਜਿਹੜਾ ਯੂਜ਼ ਕਰਦੇ ਸੀ ਔਰ ਆਪਣੇ ਪੈਸੇ ਵੀ ਨਹੀਂ ਦਿੰਦੇ ਸੀਗੇ ਔਰ ਸੀਨਾ ਜ਼ੋਰੀ ਵੀ ਕਰਦੇ ਸੀ ਔਰ ਧੱਕੇ ਨਾਲ ਵੀ ਸਾਡੇ ਤੋਂ ਪਾਣੀ ਲੈ ਜਾਂਦੇ ਸੀਗੇ। ਹੁਣ ਜਿਹੜਾ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਠੀਕ ਹੋ ਰਿਹਾ ਹੈਗਾ, ਲਾਈਨ ਅਪ ਹੋ ਰਿਹਾ ਹੈਗਾ, ਅਸੀਂ ਹਰ ਇੱਕ ਚੀਜ਼ ਨੂੰ ਠੀਕ ਕਰ ਰਹੇ ਹਾਂਗੇ। ਸੋ ਇੱਕ ਸੌ ਤੇਰਾਂ ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਹਰਿਆਣਾ ਦੇ ਖਿਲਾਫ ਰੇਜ਼ ਹੋਈ ਹੈਗੀ। ਸੋ ਹੁਣ bbmb ਨੂੰ ਜਿਹੜਾ ਉਹ ਪੈਸੇ ਮਿਲਣਗੇ ਔਰ punjab sarkar ਕੋਲੇ ਪੈਸੇ ਜਿਹੜੇ ਆਉਣਗੇ। ਅੱਜ ਦਾ ਇਹ।